ਦੋਸਤੋ, ਸ਼ੇਅਰ ਮਾਰਕੀਟ ਦੀ ਚਕਾਚੌਂਧ ਹਰ ਕਿਸੇ ਨੂੰ ਆਪਣੇ ਵੱਲ ਖਿੱਚਦੀ ਹੈ। ਹਰ ਕੋਈ ਸਮਾਰਟ ਤਰੀਕੇ ਨਾਲ ਕਮਾਈ ਕਰਨਾ ਚਾਹੁੰਦਾ ਹੈ, ਹਰ ਕੋਈ Investment ਤੋਂ ਲਾਭ ਕਮਾਉਣਾ ਚਾਹੁੰਦਾ ਹੈ, ਪਰ ਲਾਭ ਦੇ ਚੱਕਰ ਵਿੱਚ ਵੇਖਾ ਵੇਖੀ ਵਿੱਚ ਹਰ ਕੋਈ ਨੁਕਸਾਨ ਕਰੀ ਜਾਂਦਾ ਹੈ, ਕਿਉਂਕਿ ਕਿਸੇ ਨੂੰ share market, bank Nifty, Nifty trading ਦਾ ਗਿਆਨ ਨਹੀਂ ਹੁੰਦਾ। ਕੱਲੀ Investment ਨਾਲ ਹੀ ਲਾਭ ਨਹੀਂ ਹੁੰਦਾ, ਇਸ ਲਈ ਪ੍ਰੋਪਰ ਵੇ ਹੈ ਜਿਸ ਨੂੰ ਸਿੱਖ ਕੇ ਤੁਸੀਂ ਲਾਭ ਕਮਾ ਸਕਦੇ ਹੋ। ਹੁਣ ਸਵਾਲ ਇਹ ਕਿ ਕਿੱਥੋਂ ਸਿੱਖੀਏ? ਆਜੋ ਆਪਾਂ ਚੱਲਦੇ ਹਾਂ ਸ਼ਾਰਵੀਰ ਰਹੇਜਾ ਜੀ ਦੇ Institute ਟ੍ਰੇਡ ਐਂਡ ਰਾਈਜ਼ ਤੇ, ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆ ਕੇ ਨੌਜਵਾਨ ਟ੍ਰੇਡਿੰਗ ਸਿੱਖ ਰਹੇ ਹਨ। ਆਪਾਂ ਗੱਲਬਾਤ ਕਰੀਏ ਉਸ ਤੋਂ ਪਹਿਲਾਂ ਦੋਸਤੋ, ਮੈਂ ਦੱਸ ਦਿਆਂ ਕਿ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਨਵਾਂ ਬੈਚ ਸ਼ੁਰੂ ਹੋ ਰਿਹਾ ਹੈ ਅਤੇ ਦੋ ਦਿਨ ਦੀ ਡੈਮੋ ਕਲਾਸ ਵੀ ਮਿਲ ਰਹੀ ਹੈ। ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤਾਂ ਜੋ ਕਰੀਅਰ ਬਣਾਉਣ ਵਾਲੇ ਚਾਹਵਾਨ ਨੌਜਵਾਨਾਂ ਨੂੰ ਸਹੀ ਰਸਤਾ ਮਿਲ ਸਕੇ।
ਦੋਸਤੋ, ਕਹਿੰਦੇ ਨੇ ਕਿ ਟ੍ਰੇਡ ਇੱਕ ਇਹੋ ਜਿਹਾ ਸਮੁੰਦਰ ਹੈ ਜਿਹਦੇ ਵਿੱਚ ਜੋ ਉਤਰ ਗਿਆ, ਉਹਨਾਂ ਵਿੱਚੋਂ ਦਸ ਪਰਸੈਂਟ ਜਿਹੜੇ ਲੋਕਾਂ ਨੂੰ ਲਾਭ ਹੁੰਦਾ ਹੈ ਤੇ ਨੱਬੇ ਪਰਸੈਂਟ ਨੂੰ ਨੁਕਸਾਨ ਹੁੰਦਾ ਹੈ। ਪਰ ਇਹ ਨੁਕਸਾਨ ਇਸ ਕਰਕੇ ਹੁੰਦਾ ਹੈ ਕਿਉਂਕਿ ਲੈਕ ਆਫ ਨੌਲੇਜ ਹੈ, ਨੌਲੇਜ ਦੀ ਘਾਟ ਹੁੰਦੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ, ਦੇਖਾ ਦੇਖੀ ਦੇ ਵਿੱਚ ਸ਼ੁਰੂਆਤ ਕਰ ਦਿੰਦੇ ਨੇ। ਲੇਕਿਨ ਜੇ ਪ੍ਰੋਪਰ ਐਜੂਕੇਸ਼ਨ ਲਈ ਜਾਵੇ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਮੁਨਾਫਾ ਗੇਨ ਕੀਤਾ ਜਾ ਸਕਦਾ, ਇਹਨੂੰ ਕਰੀਅਰ ਵੀ ਬਣਾਇਆ ਜਾ ਸਕਦਾ ਹੈ। ਤੇ ਸਾਡੇ ਨਾਲ ਇੱਕ ਦੋਸਤ ਸਨਮਦੀਪ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਵੀ ਐਕਸਪੀਰੀਅੰਸ ਜਾਣਾਂਗੇ ਤੇ ਕੁਝ ਹੋਰ ਦੋਸਤ ਆ ਉਹਨਾਂ ਦਾ ਐਕਸਪੀਰੀਅੰਸ ਵੀ ਆਪਾਂ ਜਾਣਾਂਗੇ। ਸਰ, welcome ਜੀ।
ਸਤਿ ਸ਼੍ਰੀ ਅਕਾਲ ਜੀ।
ਸਨਮ ਜੀ, ਕਿਵੇਂ ਵੇਖਦੇ ਹੋ ਤੁਸੀਂ ਟ੍ਰੇਡ ਨੂੰ ਜੀ?
ਸਰ, ਟ੍ਰੇਡ ਬੜੀ ਘੈਂਟ ਚੀਜ਼ ਹੈ ਜੀ।
ਜੀ।
ਜੇ ਆਪਾਂ ਆਪਣੇ ਫਿਊਚਰ 'ਚ ਕੋਈ ਆਪਣਾ ਡ੍ਰੀਮ ਪੂਰਾ ਕਰਨਾ।
ਠੀਕ ਹੈ। ਨੌਜਵਾਨ ਜਿਹੜੇ ਹੈਗੇ ਆ, ਮਤਲਬ ਆਪਣਾ ਡ੍ਰੀਮ ਪੂਰਾ ਕਰਨਾ ਚਾਹਵੇ ਨੌਕਰੀ ਤੋਂ ਇਲਾਵਾ ਤਾਂ ਇਹਨੂੰ ਕਰ ਸਕਦੇ ਆ?
ਹਾਂਜੀ ਸਰ।
ਪਰ ਕਿਵੇਂ ਕਰ ਸਕਦੇ ਆ? ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਨੁਕਸਾਨ ਬਹੁਤ ਹੁੰਦਾ, ਠੱਗੀਆਂ ਬੜੀਆਂ ਹੋ ਰਹੀਆਂ ਨੇ।
ਸਰ, ਇਹਦੇ ਵਾਸਤੇ ਪਹਿਲਾਂ ਆਪਾਂ ਨੂੰ ਵਧੀਆ ਟੀਚਰ, ਜਿਵੇਂ ਇੱਥੇ ਆਪਣੇ ਅਬੋਹਰ ਆ ਕੇ ਜਾਂ ਕਿਤੇ ਵੀ ਹੋਰ ਵਧੀਆ ਟੀਚਰ ਤੋਂ ਆਪਾਂ ਨੂੰ ਸਿੱਖਣਾ ਪਊਗਾ ਇਹ ਚੀਜ਼।
ਠੀਕ ਹੈ, ਜਿਵੇਂ ਸ਼ਾਰਵਿਲ ਜੀ ਕਰ ਰਹੇ ਆ।
ਹਾਂਜੀ ਸਰ, ਸ਼ਾਰਵਿਲ ਸਰ ਵਾਂਗੂ।
ਜੀ ਸਰ।
ਤੇ ਸਿੱਖੇ ਬਿਨਾਂ ਸਰ ਇਹ ਪੋਸੀਬਲ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਸਰ।
ਹੁਣ ਤੱਕ ਦਾ ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਮੇਰਾ ਸਰ ਜਿੰਨਾ ਮੈਂ ਸਿੱਖਿਆ, ਮੇਰਾ ਸਾਰਾ ਵਰਕ ਕਰ ਰਿਹਾ ਉਹ।
ਠੀਕ ਹੈ।
ਕੋਈ ਫੇਕ ਨਹੀਂ ਹੈਗਾ, ਕੋਈ ਸਟ੍ਰੈਟਜੀ ਜਾਂ ਕੁਝ ਵੀ ਸਰ ਨੇ ਸਿਖਾਇਆ ਕੋਈ ਉਹ ਫੇਕ ਨਹੀਂ ਹੈਗਾ, ਪੂਰੀ ਪ੍ਰੋਫਿਟੇਬਲ ਆ, ਹੰਡਰਡ ਪਰਸੈਂਟ ਵਰਕ ਕਰਦੇ ਨੇ।
ਠੀਕ ਹੈ। ਠੀਕ ਹੈ
ਕਹਿੰਦੇ ਨੇ ਮਾਰਕੀਟ 'ਚ ਹੰਡਰਡ ਪਰਸੈਂਟ ਕੁਝ ਨਹੀਂ ਹੈਗਾ, ਪਰ ਸਰ ਦੀਆਂ ਸਟ੍ਰੈਟਜੀਆਂ ਹੰਡਰਡ ਪਰਸੈਂਟ ਵਰਕ ਕਰ ਰਹੀਆਂ ਨੇ।
ਜੀ, ਠੀਕ ਹੈ।
ਹਾਂਜੀ।
ਆਪਾਂ ਇੱਕ ਗੱਲ ਕਰੀਏ ਕਿ ਆਨਲਾਈਨ ਬੜੇ ਲੋਕ ਕੋਰਸ ਸਿਖਾਉਂਦੇ ਆ, ਰੋਜ਼ ਹੀ ਐਡਸ ਆ ਰਹੀਆਂ ਨੇ, ਰੋਜ਼ ਹੀ ਬੜੇ ਲੋਕ ਆ ਜਿਨ੍ਹਾਂ ਦੇ ਫਾਲੋਅਰ ਵੀ ਲੱਖਾਂ ਦੇ ਵਿੱਚ ਹੈਗੇ ਆ, ਤੇ ਉਹ ਉਹਨਾਂ ਕੋਲ ਵੀ ਜਿਹੜੇ ਸਿੱਖੇ ਹੁੰਦੇ ਆ ਉਹਨਾਂ ਦਾ ਐਕਸਪੀਰੀਅੰਸ ਵੀ ਹੁੰਦਾ, ਯਾਰ ਸਾਨੂੰ ਤਾਂ ਨੁਕਸਾਨ ਹੋਇਆ ਜੀ, ਉਹ ਕੀ ਕਾਰਨ ਰਹਿੰਦਾ?
ਹਾਂਜੀ। ਸਰ, ਉਹਨਾਂ ਦੇ ਸਰ ਸਿਰਫ ਇਕੱਲਾ ਫੋਲੋਅਰ ਫੋਲੋਅਰ ਹੁੰਦੇ ਨੇ ਤੇ ਉਹਨਾਂ ਨੂੰ ਸਿਖਾਉਣਾ ਸਿਖਾਉਣ ਦਾ ਢੰਗ ਨਹੀਂ ਹੁੰਦਾ।
ਜੀ। ਠੀਕ ਹੈ।
ਸਰ, ਸਿਖਾਉਣ ਦਾ ਢੰਗ ਉਹ ਬੰਦੇ ਨੂੰ ਹੁੰਦਾ ਜੋ ਇਹ ਚੀਜ਼ ਤੋਂ ਨਿਕਲ ਕੇ ਆਇਆ ਹੋਵੇ ਪਹਿਲਾਂ।
ਆਪਾਂ ਇਹ ਕਹਿ ਸਕਦੇ ਹਾਂ ਕਿ ਆਫਲਾਈਨ ਸਟੱਡੀ ਜਿਹੜੀ ਆ ਉਹ ਜ਼ਿਆਦਾ ਬੈਟਰ ਆ ਆਨਲਾਈਨ ਨਾਲੋਂ।
ਹਾਂਜੀ ਸਰ, ਆਨਲਾਈਨ ਵੀ ਸਰ ਬਹੁਤ ਵਧੀਆ ਕਰਾਉਂਦੇ ਨੇ ਜੇ ਕੋਈ ਬਾਹਰੋਂ ਬਹਿ ਕੇ ਬਾਈ ਕਰਨਾ ਚਾਹੁੰਦਾ ਆਪਣਾ, ਤੇ ਆਫਲਾਈਨ ਉਹ ਤੋਂ ਵੀ ਵਧੀਆ ਹੁੰਦੀ ਆ।
ਜੀ। ਠੀਕ ਹੈ। ਠੀਕ ਹੈ।
ਹੱਥ ਫੜ ਕੇ ਕਰਾਇਆ ਜਾਂਦਾ ਸਰ ਇੱਕ ਹਿਸਾਬ ਨਾਲ ਉਰੇ।
ਠੀਕ ਹੈ। ਆਫਲਾਈਨ ਤਾਂ ਆਪਾਂ ਇਹ ਕਹਿ ਦਈਏ ਜਿਵੇਂ ਸਕੂਲ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ ਉਵੇਂ ਸਿਖਾਇਆ ਜਾ ਸਕਦਾ ਹੈ।
ਹਾਂਜੀ ਸਰ, ਹੱਥ ਫੜ ਕੇ ਕਰਾਇਆ ਜਾਂਦਾ ਪੂਰਾ ਕੰਮ।
ਠੀਕ ਹੈ। ਤਾਂ ਜੋ ਨੌਜਵਾਨ ਨੇ ਜਿਹੜੇ ਮਤਲਬ ਅੱਜ ਕੱਲ੍ਹ ਰੋਜ਼ਗਾਰ ਨਹੀਂ ਮਿਲਦਾ ਤੇ ਜਿਹੜੇ ਲੋਕ ਟ੍ਰੇਡਿੰਗ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸਰ, ਆਓ ਬਟ ਸਿੱਖ ਕੇ ਆਓ।
ਠੀਕ ਹੈ।
ਆਓ ਤੇ ਸਿੱਖ ਕੇ ਆਓ ਤੇ ਆਪਣੇ ਡ੍ਰੀਮ ਪੂਰੇ ਕਰੋ। ਬੜਾ ਬੜਾ ਘੈਂਟ ਬਿਜ਼ਨਸ, ਆਪਾਂ ਕਿਤੇ ਵੀ ਕਰ ਸਕਦੇ ਹਾਂ, ਕਿਤੇ ਵੀ ਬਹਿ ਕੇ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਡ੍ਰੀਮ ਫੁੱਲਫਿਲ ਕਰਨ ਵਾਸਤੇ
ਫੁੱਲਫਿਲ ਕਰ ਸਕਦੇ ਹਾਂ, ਆਪਣੇ ਫੋਨ ਤੋਂ ਹੀ ਕਰ ਸਕਦੇ ਹਾਂ ਨਾਲੇ।
ਠੀਕ ਹੈ।
ਹਾਂਜੀ।
ਤੇ ਦੋਸਤੋ, ਸਨਮਜੀਤ ਸਿੰਘ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਫੋਨ ਜਿਹੜਾ ਹੈ, ਆਮ ਤੌਰ ਤੇ ਆਪਣੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਰੀਲਾਂ ਵੇਖਣ ਦੇ ਵਿੱਚ ਟਾਈਮ ਜ਼ਾਇਆ ਕਰ ਰਹੀ ਹੈ, ਪਰ ਉਸ ਤੋਂ ਬੈਟਰ ਕੀ ਹੈ ਕਿ ਤੁਸੀਂ ਆਪਣੇ ਫੋਨ ਦਾ ਯੂਜ਼ ਕਰੋ ਤੇ ਆਪਣੇ ਫੋਨ ਨੂੰ ਆਪਣਾ ਕੈਰੀਅਰ ਬਣਾਓ, ਆਪਣੇ ਡ੍ਰੀਮ ਜਿਹੜੇ ਫੁੱਲਫਿਲ ਕਰੋ ਤੇ ਨਾਲ ਤੁਸੀਂ ਕਰੋ ਟ੍ਰੇਡਿੰਗ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਸਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਮੈਂ ਅੰਮ੍ਰਿਤਸਰ ਤੋਂ।
ਕੀ ਐਕਸਪੀਰੀਅੰਸ ਰਿਹਾ ਤੁਹਾਨੂੰ?
ਐਕਸਪੀਰੀਅੰਸ ਇੱਥੇ ਰਿਹਾ ਕਿ ਸਰ, ਇਸ ਤੋਂ ਪਹਿਲਾਂ ਮੈਂ ਨੌ ਤੋਂ ਦਸ ਕੋਰਸ ਕਰ ਚੁੱਕਾ ਵਾਂ ਨਾਮੀ ਸ਼ਹਿਰਾਂ ਤੋਂ, ਚੰਡੀਗੜ੍ਹ, ਫਿਰੋਜ਼ਪੁਰ, ਕੁਛ ਕਿਤੇ ਕਾਫੀ ਸ਼ਹਿਰਾਂ ਤੋਂ ਮੈਂ ਕਰ ਚੁੱਕਾ ਵਾਂ। ਮਤਲਬ ਸਭ ਨੇ ਦੋ ਸਾਲ ਮੇਰਾ ਟਾਈਮ ਹੀ ਖਰਾਬ ਕੀਤਾ, ਉਲਝਾ ਦਿੰਦਾ ਆ। ਮਤਲਬ ਕਾਫੀ ਕਾਫੀ ਕਿਆਂ ਦੇ ਵਿੱਚ ਫੋਲੋਅਰ ਕਿਸੇ ਦੇ ਨੱਬੇ ਕੇ, ਕਿਸੇ ਦੇ ਸੌ ਕੇ, ਪਰ ਸਿਖਾਉਂਦਾ ਕੁਛ ਨਹੀਂ ਆ। ਕੋਈ ਹੈਜਿੰਗ 'ਚ ਉਲਝਾ ਛੱਡਦਾ, ਕੋਈ ਕਿਸ ਚੀਜ਼ ਦੇ ਵਿੱਚ ਉਲਝਾ ਛੱਡਦਾ। ਪਰ ਇੱਥੇ ਆ ਕੇ ਮੈਨੂੰ ਇਹ ਚੀਜ਼ ਲੱਗੀ ਕਿ ਹੁਣ ਮੇਰਾ ਫਿਊਚਰ ਬਰਾਈਟ ਆ। ਸਭ ਨਾਲੋਂ ਵੱਖ ਕੰਸੈਪਟ ਲੱਗੇ। ਬੇਸਿਕ ਤੋਂ ਅਜੇ ਬੇਸਿਕ ਹੀ ਕਰਦਾ ਪਿਆ ਮੈਂ, ਥੋੜ੍ਹਾ ਜਿਹਾ ਐਡਵਾਂਸ ਕੀਤਾ ਦਸ ਵੀਹ ਪਰਸੈਂਟ, ਪਰ ਮੈਨੂੰ ਲੱਗਣ ਲੱਗ ਪਿਆ ਮੇਰਾ ਫਿਊਚਰ ਬਰਾਈਟ ਆ।
ਕਿਸ ਤਰ੍ਹਾਂ ਦੀ ਫੀਲਿੰਗ ਆਈ ਮਤਲਬ ਇੱਥੇ?
ਫੀਲਿੰਗ ਇੱਥੇ ਆ ਕੇ ਇਹ ਚੀਜ਼ ਮੈਨੂੰ ਫੀਲ ਹੋਈ ਕਿ ਹਾਂ ਵੀ ਟ੍ਰੇਡਿੰਗ ਦੇ ਵਿੱਚ ਪੈਸਾ ਬਣ ਸਕਦਾ। ਪਰ ਇਸ ਤੋਂ ਪਹਿਲਾਂ ਮੈਂ ਨਿਰਾਸ਼ ਹੋ ਚੁੱਕਾ ਸੀ ਕਿ ਮਤਲਬ ਗੈਮਲਿੰਗ ਦੀ ਤਰ੍ਹਾਂ ਲੈਣ ਡਿਆ ਪਿਆ ਮੈਂ। ਕੁਛ ਟ੍ਰੇਡਰ ਕਹਿਣ ਡਿਆ ਵੀ ਬਾਇੰਗ ਨਾ ਕਰਿਆ ਕਰੋ, ਇਹ ਨਾ ਕਰਿਆ ਕਰੋ, ਉਹ ਨਾ ਕਰਿਆ ਕਰੋ, ਪਰ ਮੈਨੂੰ ਹੁਣ ਪਤਾ ਲੱਗਣ ਲੱਗ ਪਿਆ ਬਾਇੰਗ ਦੇ ਵਿੱਚ ਪੈਸਾ ਬਣਦਾ ਵਾ ਅਤੇ ਸਹੀ ਤਰੀਕੇ ਨਾਲ ਬਣਦਾ ਵਾ।
ਠੀਕ ਹੈ।
ਹਾਂਜੀ।
ਜੋ ਸਟੂਡੈਂਟ ਤੁਹਾਨੂੰ ਦੇਖ ਰਹੇ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਇੱਕ ਵਾਰ ਇੱਥੇ ਵਿਜ਼ਿਟ ਕਰਕੇ ਜ਼ਰੂਰ ਦੇਖੋ। ਕਿਸੇ ਦੇ ਫੋਲੋਵਰਾਂ 'ਤੇ ਨਾ ਜਾਓ ਕਿ ਜਾਂ ਕਿਸੇ ਦੇ ਫੋਲੋਵਰ ਬਹੁਤ ਜ਼ਿਆਦਾ ਅਤੇ ਉਹ ਬੜਾ ਸੋਹਣਾ ਸਿਖਾਉਂਦਾ ਹੋਣਾ ਵਾ। ਇਹ ਸਭ ਬਹੁਤ ਜ਼ਿਆਦਾ ਅਤੇ ਨਾਈਨਟੀ ਪਰਸੈਂਟ ਧੋਖਾ ਹੋਣ ਡਿਆ ਵਾ। ਇਹ ਵੀ ਇੱਕ ਮਤਲਬ ਇਮੀਗ੍ਰੇਸ਼ਨ ਏਜੰਟਾਂ ਵਾਂਗੂ ਇੱਕ ਧੰਦਾ ਬਣ ਚੁੱਕਾ ਵਾ ਅਤੇ ਬਹੁਤਿਆਂ ਦੇ ਨਾਲ ਧੱਕੇ ਨਾ ਖਾਓ। ਅਤੇ ਮੈਂ ਕਹਿੰਦਾ ਇੱਕ ਵਾਰੀ ਇੱਥੇ ਵਿਜ਼ਿਟ ਕਰਕੇ ਵੇਖੋ ਟ੍ਰੇਡ ਐਂਡ ਰਾਈਸ ਅਬੋਹਰ, ਅਤੇ ਤੁਹਾਨੂੰ ਖੁਦ ਪਤਾ ਲੱਗੂਗਾ ਕਿ ਤੁਹਾਡੇ ਸੁਪਨੇ ਕਿੱਦਾਂ ਸਾਕਾਰ ਹੁੰਦੇ ਆ।
ਠੀਕ ਹੈ।
ਹਾਂਜੀ।
ਤੁਸੀਂ ਕਿੰਨੇ ਟਾਈਮ ਪਹਿਲਾਂ ਤੁਹਾਨੂੰ ਪਤਾ ਲੱਗਿਆ ਤੁਸੀਂ ਅਬੋਹਰ ਆਏ ਹੋ ਅੱਜ?
ਮੈਨੂੰ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਪਤਾ ਲੱਗਾ ਹੈਗਾ ਕਿ ਮਤਲਬ ਮੇਰੀ ਮਨਜੀਤ ਭਾਜੀ ਨੇ, ਉਹਨਾਂ ਦੇ ਨਾਲ ਗੱਲ ਹੋਈ ਸੀ, ਫਿਰ ਉਹਨਾਂ ਨੇ ਦੱਸਿਆ ਸੀਗਾ ਸਰ ਬਾਰੇ। ਫਿਰ ਮੈਂ ਖੁਦ ਆਇਆ, ਚੈੱਕ ਕੀਤਾ ਸੀ, ਕਿਉਂਕਿ ਪਹਿਲਾਂ ਵੀ ਧੋਖੇ ਧੱਕੇ ਖਾਧੇ ਸੀਗੇ ਅਤੇ ਫੋਨ 'ਤੇ ਆਫਲਾਈਨ ਔਨਲਾਈਨ ਕੁਛ ਨਹੀਂ ਸਿੱਖਣਾ, ਅਤੇ ਅਸੀਂ ਪਹਿਲਾਂ ਇੱਥੇ ਆ ਕੇ ਮਿਲੇ।
ਜੀ।
ਫਿਰ ਸਰ ਨੂੰ ਮਿਲ ਕੇ ਵਧੀਆ ਲੱਗਾ। ਇਹਨਾਂ ਨੇ ਗੱਲਬਾਤ ਕੀਤੀ ਕਿ ਹਾਂ, ਇਹਨਾਂ ਨੇ ਭਰੋਸਾ ਦਵਾਇਆ ਕਿ ਵਾਕਈ ਤੁਹਾਡਾ ਇੰਨੇ ਪਰਸੈਂਟ ਰੋਜ਼ ਦਾ ਨਿਕਲ ਸਕਦਾ, ਅਤੇ ਫਿਰ ਆਪਾਂ ਨੇ ਕੋਰਸ
ਸ਼ਾਰਵਿਲ ਜੀ ਨੇ ਜੋ ਪ੍ਰੋਮਿਸ ਕੀਤਾ, ਉਹਦੇ ਮੁਤਾਬਿਕ ਕੀ ਕੁਝ ਹੁਣ ਤੁਸੀਂ ਗੇਨ ਕਰ ਚੁੱਕੇ ਹੋ, ਕੀ ਕੁਝ ਸਿੱਖ?
ਮਤਲਬ ਸ਼ਾਰਵਿਲ ਸਰ ਨੇ ਪੰਜ ਪਰਸੈਂਟ ਦਾ ਕਿਹਾ ਸੀਗਾ ਸਾਨੂੰ ਡੇਲੀ ਦਾ ਰਿਟਰਨ, ਅਤੇ ਸਾਡਾ ਪੰਦਰਾਂ ਪਰਸੈਂਟ, ਦਸ ਪਰਸੈਂਟ, ਵੀਹ ਪਰਸੈਂਟ ਵੀ ਨਿਕਲ ਆਉਂਦਾ ਕਈ ਵਾਰ ਜਦੋਂ ਚੰਗੀ ਮਾਰਕੀਟ ਚੱਲਦੀ ਹੈ। ਡੇਲੀ ਨਹੀਂ, ਪਰ ਜਦੋਂ ਚੰਗੀ ਮਾਰਕੀਟ ਚੱਲਦੀ, ਪਰ ਡੇਲੀ ਪੰਜ ਪਰਸੈਂਟ ਨਿਕਲ ਹੀ ਆਉਂਦਾ ਸਾਡਾ, ਜੇ ਆਪਣੇ ਸੈਟਅਪ 'ਤੇ ਕੰਮ ਕਰੀਏ ਤਾਂ।
ਠੀਕ ਹੈ।
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਕੋਈ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ।
ਆਨਲਾਈਨ ਤੋਂ ਆਫਲਾਈਨ ਕਿਵੇਂ ਡਿਫਰੈਂਸ ਹੈ?
ਮਤਲਬ ਇਹਨਾਂ ਦਾ ਜਿਹੜਾ ਕੰਸੈਪਟ ਹੈ, ਉਹਦੇ ਵਿੱਚ ਜ਼ਿਆਦਾ ਔਫਲਾਈਨ ਸਿੱਖਣ ਦਾ ਫਾਇਦਾ ਹੈ, ਕਿਉਂਕਿ ਔਨਲਾਈਨ ਦੇ ਵਿੱਚ ਕੁਝ ਖਾਸ ਪਤਾ ਨਹੀਂ ਲੱਗਦਾ। ਜਿਹੜੀ ਚੀਜ਼ਾਂ ਇਹ ਕਰਵਾਉਂਦੇ ਆ, ਉਹਦੇ ਵਿੱਚ ਕੁਝ ਖਾਸ ਮਤਲਬ ਸਿੱਖਣ ਨੂੰ ਨਹੀਂ ਮਿਲਦਾ ਉੱਥੇ, ਫਿਰ ਦਿੱਕਤ ਆਉਂਦੀ। ਜਿਹੜਾ ਇੱਥੇ ਆਪਾਂ ਦਸ ਦਿਨ ਦੇ ਵਿੱਚ ਸਿੱਖ ਸਕਦੇ ਹਾਂ, ਉੱਥੇ ਮਸਾਂ ਤਿੰਨ ਮਹੀਨੇ ਦੇ ਵਿੱਚ ਸਿੱਖਿਆ ਜਾਂਦਾ। ਫਿਰ ਟਾਈਮ ਤੇ ਤੁਹਾਨੂੰ ਪਤਾ, ਟਾਈਮ ਤੇ ਬਚਾਉਣਾ ਆਪਣੇ ਤੇ ਡਿਪੈਂਡ ਰਹਿਣਾ। ਉਹ ਤੇ ਜਿਹਦੀ ਕੋਈ ਜ਼ਿਆਦਾ ਮਜਬੂਰੀ, ਉਹ ਔਨਲਾਈਨ ਸਿੱਖ ਸਕਦਾ। ਵੈਸੇ ਮੈਂ ਤਾਂ ਇਹੋ ਸੁਜੈਸਟ ਕਰੂੰਗਾ ਕਿ ਮਤਲਬ ਆਫਲਾਈਨ ਸਿੱਖੋ ਆ ਕੇ।
ਠੀਕ। ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਨਿਤਿਨ ਕੁਮਾਰ।
ਕਿੱਥੋਂ ਆਏ ਹੋ?
ਪਠਾਨਕੋਟ ਤੋਂ ਸਰ।
ਪਠਾਨਕੋਟ ਤੋਂ ਅਬੋਹਰ ਪਹੁੰਚੇ ਹੋ ਤੁਸੀਂ?
ਹਾਂਜੀ ਹਾਂਜੀ।
ਕਿਹਨਾਂ ਕੋਲ ਸਟੱਡੀ ਕਰ ਰਹੇ ਹੋ?
ਮੈਂ ਸਰ ਸ਼ਾਰਵਿਲ ਸਰ ਤੋਂ ਸਟੱਡੀ ਕਰ ਰਿਹਾ।
ਠੀਕ ਹੈ। ਇਹ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਸਰ, ਇਹ ਮਨਜੀਤ ਸਰ ਤੋਂ ਪਤਾ ਲੱਗਿਆ ਜੀ ਸਾਨੂੰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੱਕ ਕੀ ਤੁਸੀਂ ਸਿੱਖਿਆ ਤੇ ਕੀ ਕੁਝ ਗੇਨ ਕੀਤਾ ਹੈ?
ਸਰ ਸਰ ਕੋਲ ਕਾਫੀ ਕੁਝ ਸਿੱਖਣ ਨੂੰ ਮਿਲਿਆ ਮੈਨੂੰ, ਜੋ ਮਤਲਬ ਜਿੱਦਾਂ ਪਹਿਲਾਂ ਵੀ ਮੈਂ ਕਿਤੇ ਕਰ ਰਿਹਾ ਸੀ ਟਰਾਈ, ਉਹਨਾਂ ਕੋਲ ਕਾਫੀ ਬੈਟਰ ਲੱਗਿਆ ਮੈਨੂੰ। ਬਹੁਤ ਕੁਝ ਸਿੱਖਣ ਨੂੰ ਮਿਲਿਆ, ਨਈ ਚੀਜ਼ਾਂ ਸਿੱਖਣ ਨੂੰ ਮਿਲੀਆਂ ਮੈਨੂੰ ਬਹੁਤ।
ਠੀਕ ਹੈ। ਆਨਲਾਈਨ ਤੇ ਆਫਲਾਈਨ ਚ ਕੀ ਡਿਫਰੈਂਸ ਸਮਝਦੇ ਹੋ?
ਆਫਲਾਈਨ 'ਚ ਸਰ ਵਧੀਆ ਹੈਗਾ ਸਿੱਖਣ ਨੂੰ ਅਤੇ ਔਨਲਾਈਨ 'ਚ ਥੋੜ੍ਹਾ ਲੱਗਦਾ ਮੈਨੂੰ ਡਿਫੀਕਲਟ ਮੈਨੂੰ ਲੱਗਦਾ। ਆਫਲਾਈਨ ਬਹੁਤ ਵਧੀਆ ਲੱਗਦਾ।
ਠੀਕ ਹੈ।
ਹਾਂਜੀ।
ਤੁਸੀਂ ਇੱਥੇ ਸਟੱਡੀ ਕਰ ਰਹੇ ਹੋ, ਦੂਸਰੇ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ?
ਦੂਸਰੇ ਸਟੂਡੈਂਟ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹ ਸਰ ਕੋਲ ਆ ਕੇ ਸਿੱਖਣ, ਨਵੀਂ ਨਵੀਂ ਚੀਜ਼ਾਂ ਸਰ ਕੋਲ ਸਿੱਖਣ ਨੂੰ ਮਿਲਣਗੀਆਂ ਉਹਨਾਂ ਨੂੰ।